ਲੁਧਿਆਣਾ ਜਲੰਧਰ ਬਾਈਪਾਸ ਨੇੜੇ ਟਰੱਕ ਦੀ ਚਪੇਟ ਵਿੱਚ ਆਉਣ ਕਾਰਨ ਦੋ ਬੱਚਿਆਂ ਦੀ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਇੱਕ ਬੱਚੇ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ, ਜਦਕਿ ਦੂਜੇ ਬੱਚੇ ਦੀ ਹਸਪਤਾਲ ਲੈ ਕੇ ਜਾਂਦੇ ਸਮੇਂ ਮੌਤ ਹੋ ਗਈ ਅਤੇ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਹਾਦਸੇ ਸੰਬੰਧੀ ਜਾਣਕਾਰੀ ਮਿਲਣ ਤੇ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਡਰਾਈਵਰ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਮੌਕੇ ਤੁਸੀਂ ਆਏ ਹੋ?
ਸਰ, ਮੈਂ ਹੁਣ ਮੌਕੇ ਤੇ ਫੋਨ ਮੈਨੂੰ ਆਇਆ ਤਾ ਜੀ, ਮੌਕੇ ਤੇ ਪਹੁੰਚਿਆ ਮੈਂ। ਮੌਕੇ ਤੇ ਗੱਡੀ ਖੜੀ ਹੈ ਜੀ ਜਿਹੜਾ ਐਕਸੀਡੈਂਟ ਕੀਤਾ। ਇੱਕ ਡੈੱਡ ਬੋਡੀ ਪਈ ਹੈ, ਇੱਕ ਮੈਨੂੰ ਤਾਂ ਪਤਾ ਲੱਗਿਆ ਵੀ ਉੱਥੋਂ ਲੈ ਕੇ ਗਏ ਆ ਸਿਵਲ ਹਸਪਤਾਲ ਸਰ, ਐਕਸੀਡੈਂਟ ਹੋਇਆ। ਪਰ ਡਰਾਈਵਰ ਕਹਿੰਦੇ ਜਦ ਪਤਾ ਲੱਗਿਆ ਪਬਲਿਕ ਕੋਲੋਂ ਵੀ ਮੌਕੇ ਤੇ ਬੰਦਾ ਭੱਜ ਗਿਆ, ਤੇ ਆ ਦੋ ਪਰਸ ਕਹਿੰਦੇ ਦਿੱਤੀ ਪਬਲਿਕ ਨੇ ਮੈਨੂੰ, ਉਹਨਾਂ ਦੇ ਆਈਡੀ ਪ੍ਰੂਫ ਹੈਗੇ ਮੇਰੇ ਕੋਲ, ਜੋ ਵੀ ਆ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ ਨਾ ਅਗਲੀ ਕਾਰਵਾਈ ਕੀਤੀ ਜਾਊਗੀ ਨਾ। ਠੀਕ ਹੈ ਜੀ।
ਸਰ, ਕੀ ਅੱਗੋਂ ਕਾਰਵਾਈ ਕੀ? ਬੱਚੇ ਦਾ ਕਿੱਦਾਂ ਪਤਾ ਕੁਛ ਲੱਗਾ ਵੀ?
ਇਹ ਕਰਾਂਗੇ ਪਤਾ ਜੀ, ਕਹਿੰਦੇ ਇਹਨੇ ਪਤਾ ਲੱਗਿਆ ਵੀ ਵਾਰਸ ਇਹਨਾਂ ਦੇ ਉੱਥੇ ਗਏ ਸਰ, ਲੈ ਕੇ ਬੱਚਿਆਂ ਨੂੰ। ਹੁਣ ਵਾਰਸ ਪਤਾ ਕਰਦੇ ਸਿਵਲ ਹਸਪਤਾਲ ਕਹਿੰਦੇ ਗਏ ਆ ਨਾ, ਤਾਂ ਹੁਣ ਕਿਸੇ ਨੂੰ ਪਤਾ ਨਹੀਂ ਇਹਨਾਂ ਨੂੰ ਕਿਹਦਾ ਕੌਣ ਆ।
ਕੀ ਸਰ, ਇਸ ਸਖਤ ਸਖਤ ਕਾਰਵਾਈ ਕੀਤੀ ਜਾਏ।
ਉਹ ਸਖਤ ਸਖਤ ਕਾਰਵਾਈ ਹੋਊਗੀ ਸਰ, ਹਾਂਜੀ।
ਮੌਕੇ ਤੇ ਦੇਰੀ ਨਾਲ ਪੁੱਜੇ ਐਂਬੂਲੈਂਸ ਕਰਮੀਆਂ ਨੂੰ ਵੀ ਇਸ ਦੌਰਾਨ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ, ਪਰ ਆਪਣਾ ਪੱਖ ਪੇਸ਼ ਕਰਦਿਆਂ ਐਂਬੂਲੈਂਸ ਕਰਮੀ ਨੇ ਦੱਸਿਆ ਕਿ ਉਹ ਟਾਈਮ ਨਾਲ ਚੱਲ ਪਏ ਸਨ, ਪਰ ਟ੍ਰੈਫਿਕ ਦੀ ਸਮੱਸਿਆ ਕਾਰਨ ਉਹਨਾਂ ਨੂੰ ਥੋੜ੍ਹੀ ਦੇਰ ਹੋ ਗਈ।
ਇਹ ਉਹ ਦੁੱਗਰੀ ਵਾਲੀ ਸਾਈਡ ਤੋਂ ਆ ਰਹੇ ਆ, ਰਸਤੇ 'ਚ ਟ੍ਰੈਫਿਕ ਵੀ ਸੀ, ਬੇਸ਼ੱਕ ਤੁਸੀਂ ਚੈੱਕ ਕਰ ਸਕਦੇ ਹੋ ਉੱਪਰ।
ਕਿੰਨੇ ਵਜੇ ਨਿਕਲੇ ਜੀ ਦੁੱਗਰੀ ਤੋਂ ਸਰ?
ਪੰਜ ਚੌਦਾਂ ਦੇ।
ਪੰਜ ਚੌਦਾਂ। ਇਨਫੋਰਮੇਸ਼ਨ ਕਿੰਨੇ ਵਜੇ ਆਂਦੀ ਹੈ?
ਇਨਫੋਰਮੇਸ਼ਨ ਨਾਲ ਹੀ ਅਸੀਂ ਨਾਲ ਹੀ ਗੱਡੀ ਮੂਵ ਕਰ ਲਈ ਹੈ ਜੀ। ਸਾਨੂੰ ਸਪੀਡ ਸੱਠ ਦੀ ਦਿੱਤੀ ਹੈ ਜੀ।
ਅਸੀਂ ਫੋਨ 'ਚ ਰਿਕਾਰਡਿੰਗ ਦਿਖਾ ਦਿੰਦੇ ਆ।
ਜਿਹੜੇ ਸਾਡੇ ਕੋਲ ਵੀ ਰਿਕਾਰਡਿੰਗ ਹੈਗੀ, ਪਹਿਲਾਂ ਕੈਂਸਲ ਹੋ ਗਈ ਹੈ।
ਨਹੀਂ ਬਾਈ ਜੀ, ਇੱਕ ਛੋਟੀ ਜੀ ਗੱਲ ਹੈ, ਹਾਦਸਾ ਨਾ ਵੱਡਾ ਹੋ ਗਿਆ, ਐਂਬੂਲੈਂਸ ਦੀ ਸਰਵਿਸ ਘੱਟੋ ਘੱਟ ਢਾਈ ਘੰਟੇ ਬਾਅਦ।
ਹਾਂਜੀ, ਪਰ ਵੀਰੇ ਮੇਰੀ ਗੱਲ ਸੁਣ, ਇਹ ਵੀ ਤੇ ਆਖਰ ਸੜਕ ਤੇ ਚੱਲ ਕੇ ਆਉਣੀ, ਸਾਨੂੰ ਟ੍ਰੈਫਿਕ ਦਾ ਵੀ ਸਾਹਮਣਾ ਕਰਨਾ ਪੈਂਦਾ। ਉੱਪਰੋਂ ਸਪੀਡ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਸੱਠ ਦੀ ਸਪੀਡ ਸਾਨੂੰ ਲਿਮਿਟ ਦਿੱਤੀ ਹੋਈ ਆ, ਸੱਠ ਤੋਂ ਉੱਪਰ ਅਸੀਂ ਨਹੀਂ ਚਲਾ ਸਕਦੇ।
ਚਾਰ ਵੱਜ ਕੇ ਸਤਾਈ ਮਿੰਟ ਤੇ ਹਾਦਸਾ ਹੋਇਆ। ਥੱਲੇ ਕਰ ਯਾਰ।
ਚਲੋ ਤੁਹਾਡਾ।
ਇਹ ਵੀਰੇ ਇੱਕ ਸੌ ਅੱਠ ਦੇ ਤੁਹਾਨੂੰ ਕਾਲ ਕਰਕੇ ਅਹ, ਪ- ਮਤਲਬ ਅਹ, ਸੁਣਾ ਦਿੰਦੇ ਆ ਵੀ ਸਾਨੂੰ ਸੱਠ ਤੋਂ ਉੱਪਰ ਨਹੀਂ ਪਰਮਿਸ਼ਨ ਹੈਗੀ ਚ- ਚਲਾਉਣ ਦੀ। ਹਾਂਜੀ।
ਇਸ ਹਾਦਸੇ ਦਾ ਕਾਰਨ ਕੋਈ ਵੀ ਹੋਵੇ, ਲੋੜ ਹੈ ਸਾਵਧਾਨੀ ਵਰਤਣ ਦੀ ਤਾਂ ਜੋ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ।